ਚੋ*ਰਾਂ ਦੇ ਨਿ*ਸ਼ਾਨੇ ਤੇ ਸ਼ਾਹੀ ਸ਼ਹਿਰ ਪਟਿਆਲਾ,
ਪਟਿਆਲੇ ਦੇ ਵਿੱਚ ਕੋਈ ਕਾਨੂੰਨ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਜਿੱਥੇ ਦਿਲ ਦਿੱਕਤ ਕਰਦਾ ਕੋਈ ਚੋਰੀਆਂ ਹੋ ਰਹੀਆਂ, ਕਿਤੇ ਮਰਡਰ ਹੋ ਰਹੇ, ਕਿਤੇ ਲੁੱਟਾਂ ਖੋਹਾਂ ਹੋ ਰਹੀਆਂ।
ਗਲਤ ਗੱਲ ਹੈ, ਆਪਾਂ ਐਵੇਂ ਵੀ ਇੱਥੇ ਨੇੜੇ ਆ ਵੀ ਹੈ ਕਿ ਨਵਾਂ ਚੌਂਕ ਵੀ ਆਪਣਾ, ਇੱਥੇ ਪੁਲਿਸ ਵਾਲੇ ਖੜੇ ਰਹਿੰਦੇ ਆ, ਫਿਰ ਵੀ ਇਹ ਦੇਖੋ ਪੋਲ ਚੋਰੀ ਹੋ ਗਈ ਇੱਥੇ।
ਸਰਕਾਰੀ ਖੰਭੇ ਕੀਤੇ ਗਾ*ਇਬ।
ਡੀ ਸੀ ਸਾਹਿਬ ਨੂੰ ਬੇਨਤੀ ਕਰਦਾ ਵੀ ਸਾਡੇ ਪਟਿਆਲੇ ਸ਼ਹਿਰ ਦੇ ਧਿਆਨ ਰੱਖਿਆ ਜਾਵੇ। ਦੇਖੋ, ਐਡੀ ਬੜੀ ਝੀਲ ਹੈ, ਜੇ ਇਹਨੂੰ ਕੋਈ ਤਿਆਰ ਕੀਤਾ ਜਾਵੇ ਤਾਂ ਇੱਥੇ ਆਵਾਜਾਈ ਰਹੇ ਤਾਂ ਐਸੀਆਂ ਦੁਰਘਟਨਾ ਨਾ ਹੋਣ।
ਸਵਾਲਾਂ 'ਚ ਪੁਲਿਸ ਦੀ ਕਾਰਗੁਜ਼ਾਰੀ।
ਪ੍ਰਸ਼ਾਸਨ ਲਈ ਬਹੁਤ ਮਾੜੀ ਗੱਲ ਹੈ। ਅੱਜ ਕੱਲ੍ਹ ਮਤਲਬ ਇੱਥੇ ਪਟਿਆਲੇ 'ਚ ਇੰਨੀ ਜ਼ਿਆਦਾ ਗੁੰਡਾਗਰਦੀ ਹੋ ਰਹੀ ਹੈ ਇੱਕ ਤਾਂ ਜੀ, ਤੇ ਉੱਪਰੋਂ ਇਹ ਚੋਰੀ ਚਵਾਰੀ ਬਹੁਤ ਜ਼ਿਆਦਾ ਗਲਤ ਕੰਮ ਹੋ ਰਿਹਾ।
ਸ਼ਬਦਾਂ ਦੀ ਤਾਕਤ ਦਾ Aone Media ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਆਸ਼ੂਦੀਪ ਕੌਰ ਸਵਾਗਤ ਕਰਦੀ। ਸ਼ਾਹੀ ਸ਼ਹਿਰ ਪਟਿਆਲਾ ਖੂਬਸੂਰਤੀ ਪੱਖੋਂ ਉਂਝ ਤਾਂ ਰਾਜੇ ਮਹਾਰਾਜਿਆਂ ਦਾ ਸ਼ਹਿਰ ਹੈ, ਪਰ ਇੰਨੇ ਦਿਨੀ ਸ਼ਹਿਰ ਵਿੱਚ ਸਰਗਰਮ ਚੋਰ ਇਸ ਦੀ ਖੂਬਸੂਰਤੀ ਨੂੰ ਖੋਰਾ ਲਗਾਉਂਦੇ ਜ਼ੋਰਾਂ ਸ਼ੋਰਾਂ ਨਾਲ ਦਿਖਾਈ ਦੇ ਰਹੇ ਨੇ। ਤੇ ਸ਼ਹਿਰ ਦੀ ਰਜਿੰਦਰਾ ਲੇਕ ਨੇੜੇ ਚੋਰਾਂ ਦੀ ਹਲਚਲ ਕੁਝ ਜ਼ਿਆਦਾ ਹੀ ਨਜ਼ਰ ਆ ਰਹੀ ਹੈ। ਲੇਕ ਦੀ ਖੂਬਸੂਰਤੀ ਨੂੰ ਹੋਰ ਵਧਾਉਣ ਲਈ ਇੱਥੇ ਲੋਹੇ ਦੇ ਖੰਭੇ ਲਗਾਏ ਗਏ ਸਨ, ਪਰ ਇਹਨਾਂ ਖੰਭਿਆਂ ਨੂੰ ਚੋਰ ਰਾਤ ਬਰਾਤੇ ਚੋਰੀ ਕਰ ਰਹੇ ਨੇ। ਜ਼ਮੀਨੀ ਹਕੀਕਤ ਤਾਂ ਇਹ ਹੈ ਕਿ ਕਈ ਥਾਵਾਂ ਤੇ ਚੋਰ ਅੱਧਾ ਹਿੱਸਾ ਚੋਰੀ ਕਰ ਲੈ ਗਏ ਤੇ ਕਈ ਥਾਵਾਂ ਤੇ ਪੂਰੇ ਦਾ ਪੂਰਾ ਪੋਲ ਹੀ ਗਾਇਬ ਕਰ ਦਿੱਤਾ ਗਿਆ। ਚੋਰੀ ਕੀਤੇ ਜਾ ਰਹੇ ਇੱਕ ਖੰਭੇ ਦੀ ਕੀਮਤ ਕਰੀਬ ਤੀਹ ਹਜ਼ਾਰ ਰੁਪਏ ਦੱਸੀ ਜਾਂਦੀ ਹੈ ਤੇ ਸਵਾਲ ਇਹ ਖੜਾ ਹੁੰਦਾ ਹੈ ਕਿ ਪ੍ਰਸ਼ਾਸਨ ਇਸ ਵੱਲ ਕਿਉਂ ਨਹੀਂ ਧਿਆਨ ਦੇ ਰਹੀ, ਉਹ ਵੀ ਉਦੋਂ ਜਦੋਂ ਚੋਰੀਆਂ ਕਚਹਿਰੀਆਂ ਦੇ ਲਾਗੇ ਹੋਣ ਲੱਗ ਜਾਣ। ਲੋਕਾਂ ਨੇ ਤਾਂ ਹੋਰ ਵੱਡੇ ਖੁਲਾਸੇ ਕਰਦਿਆਂ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਤੁਹਾਡਾ ਨਾਮ ਜੀ?
ਮੇਰਾ ਨਾਮ ਕਰਨ ਗਿੱਲ ਹੈ ਜੀ, ਮੈਂ ਪਟਿਆਲਾ ਸ਼ਹਿਰ ਤੋਂ।
ਸਰ, ਇਹ ਦੇਖੋਗੇ ਜਿਹੜੇ ਪੋਲ ਲੱਗੇ ਹੋਏ ਸੀ, ਅਹ, ਪ੍ਰਸ਼ਾਸਨ ਨੇ ਵਧੀਆ ਬਣਾਉਣ ਵਾਸਤੇ ਲਾਏ ਸੀ, ਕਿ ਇਹ ਪੋਲ ਚੋਰੀ ਹੋ ਗਏ ਤੇ ਪ੍ਰਸ਼ਾਸਨ ਧਿਆਨ ਕਿਉਂ ਨਹੀਂ ਦੇ ਰਿਹਾ?
ਸਰ ਦੇਖੋ ਜੀ, ਪਟਿਆਲੇ ਦੇ ਵਿੱਚ ਕੋਈ ਕਾਨੂੰਨ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਜਿੱਥੇ ਦਿਲ ਦਿੱਕਤ ਕਰਦਾ ਕੋਈ ਚੋਰੀਆਂ ਹੋ ਰਹੀਆਂ, ਕਿਤੇ ਮਰਡਰ ਹੋ ਰਹੇ, ਕਿਤੇ ਲੁੱਟਾਂ ਖੋਹਾਂ ਹੋ ਰਹੀਆਂ। ਅਤੇ ਮੈਂ ਪ੍ਰਸ਼ਾਸਨ ਨੂੰ, ਐਸ ਐਸ ਪੀ ਸਾਹਿਬ ਨੂੰ, ਡੀ ਸੀ ਸਾਹਿਬ ਨੂੰ ਬੇਨਤੀ ਕਰਦਾ ਵੀ ਸਾਡੇ ਪਟਿਆਲੇ ਸ਼ਹਿਰ ਦੇ ਧਿਆਨ ਰੱਖਿਆ ਜਾਵੇ। ਦੇਖੋ, ਐਡੀ ਬੜੀ ਝੀਲ ਹੈ, ਜੇ ਇਹਨੂੰ ਕੋਈ ਤਿਆਰ ਕੀਤਾ ਜਾਵੇ ਤਾਂ ਇੱਥੇ ਆਵਾਜਾਈ ਰਹੇ ਤਾਂ ਐਸੀਆਂ ਦੁਰਘਟਨਾ ਨਾ ਹੋਣ।
ਦੂਜੇ ਪਾਸੇ ਤੁਸੀਂ ਕੀ ਦੇਖਣਾ ਚਾਹੋਗੇ, ਕੋਰਟ ਵੀ ਨੇੜੇ ਹੈ, ਕਾਲੀ ਮਾਤਾ ਮੰਦਿਰ ਵੀ ਹੈ, ਪੁਲਿਸ ਪ- ਦੀ ਪੋਸਟ ਚੌਂਕੀ ਬਣੀ ਹੋਈ ਹੈ ਨੇੜੇ, ਫਿਰ ਵੀ ਚੋਰ ਜਾਂ ਨਸ਼ਈ ਲੋਕ ਇਹ ਤਿੰਨ ਪੋਲ ਚੱਕ ਕੇ ਲੈ ਗਏ, ਭਾਰੀ ਸੀ ਜਦ ਕੇ।
ਸਰ ਇੱਥੋਂ ਇਹੀ ਪਤਾ ਲੱਗਦਾ ਵੀ ਦੇਖੋ ਸਰਕਾਰ ਕੁਛ ਨਹੀਂ ਕਰ ਰਹੀ ਹੈਗੀ ਸਾਡੀ।
ਠੀਕ ਹੈ, thank you. ਤੁਹਾਡਾ ਨਾਮ ਕੀ ਹੈ ਜੀ?
ਮੇਰਾ ਰ- ਰਵੀ ਜੀ ਰਹੀ।
ਕਿੱਥੇ ਰਹਿੰਦੇ ਹੋ ਜੀ?
ਇੱਥੇ ਰਹਿੰਦਾ ਪਟਿਆਲੇ ਜੀ ਲੋਕਲ।
ਸਰ, ਇੱਕ ਪੋਲ ਦੇਖ ਰਹੇ ਹੋ ਤੁਸੀਂ ਕਿ ਇਹਦੇ ਉੱਤੇ ਜਿਹੜੀਆਂ ਫੈਂਸੀ ਲਾਈਟਾਂ ਸੀ ਚੋਰੀ ਹੋ ਗਈਆਂ, ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ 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 ਹਾਂਜੀ। ਮੈਂ ਦੇਖੀ ਬਹੁਤ ਗਲਤ ਗੱਲ ਹੈ, ਆਪਾਂ ਐਵੇਂ ਵੀ ਇੱਥੇ ਨੇੜੇ ਆ ਵੀ ਹੈ ਕਿ ਨਵਾਂ ਚੌਂਕ ਵੀ ਆਪਣਾ, ਇੱਥੇ ਪੁਲਿਸ ਵਾਲੇ ਖੜੇ ਰਹਿੰਦੇ ਆ, ਫਿਰ ਵੀ ਇਹ ਦੇਖੋ ਪੋਲ ਚੋਰੀ ਹੋ ਗਈ ਇੱਥੇ। ਇਹਦਾ ਪ੍ਰਸ਼ਾਸਨ ਲਈ ਬਹੁਤ ਮਾੜੀ ਗੱਲ ਹੈ। ਅੱਜ ਕੱਲ੍ਹ ਮਤਲਬ ਇੱਥੇ ਪਟਿਆਲੇ 'ਚ ਇੰਨੀ ਜ਼ਿਆਦਾ ਗੁੰਡਾਗਰਦੀ ਹੋ ਰਹੀ ਹੈ ਇੱਕ ਤਾਂ ਜੀ, ਤੇ ਉੱਪਰੋਂ ਇਹ ਚੋਰੀ ਚਵਾਰੀ ਬਹੁਤ ਜ਼ਿਆਦਾ ਗਲਤ ਕੰਮ ਹੋ ਰਿਹਾ ਇੱਥੇ।
ਠੀਕ ਹੈ ਜੀ, thank you.
ਸੋ ਹਾਲ ਦੀ ਘੜੀ ਤਾਂ ਪੁਲਿਸ ਦਾਅਵਾ ਕਰ ਰਹੀ ਹੈ ਕਿ ਉਸ ਵੱਲੋਂ ਸ਼ਹਿਰ ਵਿੱਚ ਚੋਰੀਆਂ ਰੋਕਣ ਦੇ ਲਈ ਚੌਕਸੀ ਵਧਾ ਦਿੱਤੀ ਗਈ ਹੈ ਤੇ ਹੁਣ ਦੇਖਣਾ ਇਹ ਹੋਵੇਗਾ ਕਿ ਵਾਕਿਆ ਹੀ ਪੁਲਿਸ ਇਸ ਵਿੱਚ ਕਾਮਯਾਬ ਹੁੰਦੀ ਹੈ ਜਾਂ ਫਿਰ ਚੋਰ ਇਸੇ ਤਰ੍ਹਾਂ ਸ਼ਾਹੀ ਸ਼ਹਿਰ ਪਟਿਆਲਾ ਦੀ ਖੂਬਸੂਰਤੀ ਨੂੰ ਖੋਰਾ ਲਗਾਉਂਦੇ ਰਹਿਣਗੇ।